ਸੁਖਬੀਰ ਬਾਦਲ ਨੇ ਪੰਜਾਬ ਦੀ ਸਿਆਸਤ ਅਤੇ ਉਹਨਾਂ ਤੇ ਲੱਗ ਰਹੇ ਕਈ ਇਲਜ਼ਾਮਾਂ ਤੇ ਖੁੱਲ੍ਹ ਕੇ ਗੱਲ ਕੀਤੀ ਹੈ। ਅਕਾਲੀ ਦਲ ਦੇ ਪ੍ਰਧਾਨ ਦਾ ਮੰਨਣਾ ਹੈ ਕਿ ਪੰਜਾਬ ਦੇ ਲੋਕ ਨਵੇਂ ਤਜਰਬੇ ਤੋਂ ਅੱਕ ਚੁੱਕੇ ਨੇ। ਉਹਨਾਂ ਮੁਤਾਬਕ ਜਨਤਾ ਨੂੰ ਅਹਿਸਾਸ ਹੋ ਗਿਆ ਕਿ ਇਸ ਚੋਣ ਅਤੇ ਦੋ ਹਜ਼ਾਰ ਸਤਾਈ ਵਿੱਚ ਖੇਤਰੀ ਪਾਰਟੀ ਅਕਾਲੀ ਦਲ ਤੋਂ ਬਿਨਾਂ ਗੱਲ ਨਹੀਂ ਬਣੇਗੀ। ਸੁਖਬੀਰ ਨੇ ਪਿਛਲੇ ਕਾਰਜਕਾਲ ਵਿੱਚ ਕੀਤੇ ਗਏ ਵਿਕਾਸ ਦਾ ਹਵਾਲਾ ਦਿੰਦਿਆਂ ਦੱਸਿਆ ਕਿ ਵਿਰੋਧੀਆਂ ਨੇ ਸਾਡੀ ਧਾਰਨਾ ਖਰਾਬ ਕਰ ਲਈ, ਡਿਜੀਟਲ ਮੀਡੀਆ ਰਾਹੀਂ ਬਹੁਤ ਗਲਤ ਪ੍ਰਚਾਰ ਕੀਤਾ, ਪਰ ਹੁਣ ਲੋਕ ਮੰਨ ਚੁੱਕੇ ਨੇ ਕਿ ਖੇਤਰੀ ਪਾਰਟੀ ਗਲਤ ਨਹੀਂ ਸੀ, ਕਿਉਂਕਿ ਨਾ ਤਾਂ ਕੈਪਟਨ ਸਾਡੇ ਖਿਲਾਫ ਕੋਈ ਸਬੂਤ ਦੇ ਸਕੇ ਅਤੇ ਨਾ ਹੀ ਹੁਣ ਮੌਜੂਦਾ ਸਰਕਾਰ ਕੋਲੋਂ ਸਾਡੇ ਖਿਲਾਫ ਕੁਝ ਸਾਬਤ ਹੋਇਆ ਹੈ। ਬਾਦਲ ਨੇ ਐਸਜੀਪੀਸੀ ਚੋਣ 'ਚ ਹੋਈ ਜਿੱਤ ਦਾ ਜ਼ਿਕਰ ਕਰਦਿਆਂ ਦਾਅਵਾ ਕੀਤਾ ਕਿ ਜਿੰਨੇ ਵੀ ਨਵੇਂ ਅਕਾਲੀ ਦਲ ਬਣਨਗੇ, ਸਾਰੇ ਹੀ ਨਕਾਰੇ ਜਾਣਗੇ। ਤਰਨਤਾਰਨ ਚੋਣ ਬਾਰੇ ਬਾਦਲ ਨੇ ਕਿਹਾ ਕਿ ਚੋਣ ਕਾਫੀ ਅਹਿਮ ਹੈ। ਲੋਕਾਂ ਨੇ ਚਾਰ ਸਾਲ ਵਿੱਚ ਵੇਖ ਲਿਆ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਗਿਆ ਹੈ। ਇਹ ਚੋਣ ਦੇ ਨਤੀਜੇ ਹੈਰਾਨੀਜਨਕ ਹੋਣਗੇ। ਲੋਕਾਂ ਦੇ ਅੰਦਰ ਦੀ ਭਾਵਨਾ ਨਿਕਲਦੀ ਦਿਸ ਰਹੀ ਹੈ। ਸਰਕਾਰ ਖਿਲਾਫ ਬਹੁਤ ਰੋਸ ਹੈ। ਉਹਨਾਂ ਕਿਹਾ ਕਿ ਸਾਡਾ ਇੱਕੋ ਇੱਕ ਮੁੱਦਾ ਪੰਜਾਬ ਨੂੰ ਬਚਾਉਣ ਦਾ ਹੈ। ਪਿਛਲੇ ਦਸ ਸਾਲਾਂ ਵਿੱਚ ਪਾਰਟੀਆਂ ਨੇ ਝੂਠੀਆਂ ਸਹੁੰਆਂ ਖਾ ਕੇ ਸਰਕਾਰਾਂ ਬਣਾਈਆਂ, ਪਰ ਸੱਤਾ ਵਿੱਚ ਆਉਣ ਮਗਰੋਂ ਕੀਤਾ ਕੁਝ ਵੀ ਨਹੀਂ। ਲੋਕਾਂ ਵੱਲੋਂ ਕੀਤੇ ਇਹ ਤਜਰਬੇ ਪੰਜਾਬ ਨੂੰ ਬਹੁਤੇ ਭਾਰੀ ਪਏ ਨੇ, ਇਹ ਬੰਦ ਹੋਣੇ ਚਾਹੀਦੇ ਨੇ। ਪਿਛਲੇ ਸਮੇਂ ਦੌਰਾਨ ਵੀਹ ਪੱਚੀ ਸਾਲ ਕਾਂਗਰਸ ਨੇ ਰਾਜ ਕੀਤਾ ਤੇ ਇੰਨਾ ਹੀ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ। ਲੋਕ ਦੋਹਾਂ ਸਰਕਾਰਾਂ ਦੇ ਕੰਮਾਂ ਦੀ ਤੁਲਨਾ ਕਰਕੇ ਆਪ ਹੀ ਫੈਸਲਾ ਕਰ ਸਕਦੇ ਨੇ। ਕਾਂਗਰਸ ਨੇ ਆਪਣੇ ਕਾਰਜਕਾਲ ਦੌਰਾਨ ਇੱਕ ਵੀ ਨਿਸ਼ਾਨੀ ਨਹੀਂ ਬਣਾਈ। ਪੰਜਾਬ ਦਾ ਜਿੰਨਾ ਵੀ ਵਿਕਾਸ ਹੋਇਆ, ਸਾਰਾ ਸ਼੍ਰੋਮਣੀ ਅਕਾਲੀ ਦਲ ਨੇ ਕਰਵਾਇਆ। ਬਿਜਲੀ, ਡੈਮਾਂ, ਸੜਕਾਂ ਦਾ ਜਾਲ, ਏਅਰਪੋਰਟ ਆਦਿ ਸਭ ਕੁਝ ਅਕਾਲੀ ਦਲ ਵੇਲੇ ਬਣਿਆ। ਲੋਕ ਭਲਾਈ ਦੀਆਂ ਸਾਰੀਆਂ ਸਕੀਮਾਂ ਅਕਾਲੀ ਦਲ ਨੇ ਸ਼ੁਰੂ ਕੀਤੀਆਂ, ਇਹਨਾਂ ਨੇ ਹੌਲੀ-ਹੌਲੀ ਉਹ ਵੀ ਖਤਮ ਕਰ ਦਿੱਤੀਆਂ। ਮੌਜੂਦਾ ਸਰਕਾਰ ਨੇ ਵੀ ਸਿਰਫ ਗੱਲਾਂ ਜਾਂ ਵਾਅਦੇ ਕੀਤੇ, ਜਦਕਿ ਜ਼ਮੀਨ ਤੇ ਕੁਝ ਵੀ ਨਹੀਂ ਹੈ। ਲੋਕ ਸਿਆਣੇ ਨੇ, ਉਹ ਸਮਝ ਚੁੱਕੇ ਨੇ ਕਿ ਖੇਤਰੀ ਪਾਰਟੀ ਨਾਲ ਹੀ ਗੱਲ ਬਣਨੀ ਹੈ। ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਇਸ ਸਭ ਦੇ ਬਾਵਜੂਦ ਅਕਾਲੀ ਦਲ ਦੀ ਗੱਲ ਕਿਉਂ ਨਹੀਂ ਬਣਦੀ, ਉਹਨਾਂ ਕਿਹਾ ਕਿ ਜਦੋਂ ਸਾਡੀ ਸਰਕਾਰ ਦੇ ਲਗਾਤਾਰ ਦਸ ਸਾਲ ਹੋਏ ਤਾਂ ਵਿਰੋਧੀ ਅਕਾਲੀ ਦਲ ਨੂੰ ਹਰਾਉਣ ਲਈ ਇਕੱਠੇ ਹੋ ਗਏ। ਆਮ ਆਦਮੀ ਪਾਰਟੀ, ਕੇਂਦਰੀ ਏਜੰਸੀਆਂ ਤੇ ਕਾਂਗਰਸ ਨੇ ਡਿਜੀਟਲ ਮੀਡੀਆ ਤੇ ਬਾਦਲ ਪਰਿਵਾਰ ਤੇ ਅਕਾਲੀ ਦਲ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਉਹ ਬਾਦਲ ਪਰਿਵਾਰ ਨੂੰ ਪਿੱਛੇ ਕਰਕੇ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਸਨ। ਇਸੇ ਝੂਠੇ ਪ੍ਰਚਾਰ ਨਾਲ ਲੋਕਾਂ ਦੇ ਮਨਾਂ ਵਿੱਚ ਇਹੋ ਜਿਹਾ ਮਾਹੌਲ ਬਣਾ ਦਿੱਤਾ ਗਿਆ ਕਿ ਉਹ ਸਾਰੀਆਂ ਚੰਗੀਆਂ ਗੱਲਾਂ ਭੁੱਲ ਗਏ। ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾਂ ਝੂਠਾ ਕੇਸ ਬਣਾਇਆ ਤੇ ਫਿਰ ਗੁਟਕਾ ਸਾਹਿਬ ਦੀ ਸਹੁੰ ਖਾਧੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਗਰੰਟੀਆਂ ਦੇ ਲਾਰੇ ਲਗਾ ਕੇ ਲੋਕਾਂ ਨੂੰ ਵਰਗਲਾ ਲਿਆ, ਪਰ ਹੁਣ ਲੋਕਾਂ ਨੂੰ ਦੋਹਾਂ ਦੀ ਅਸਲੀਅਤ ਪਤਾ ਲੱਗ ਗਈ ਅਤੇ ਤਰਨਤਾਰਨ ਦੇ ਨਤੀਜੇ ਇੱਕ ਮਿਸਾਲ ਪੈਦਾ ਕਰਨਗੇ। ਇਸ ਦੌਰਾਨ ਜਦ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਵਿਰੋਧੀ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਗੈਂਗਸਟਰ ਦੇ ਪਰਿਵਾਰ ਚੋਂ ਹੀ ਉਮੀਦਵਾਰ ਲੱਭਿਆ, ਉਹਨਾਂ ਕਿਹਾ ਕਿ ਸਾਡਾ ਉਮੀਦਵਾਰ ਧਰਮੀ ਫੌਜੀ ਦਾ ਪਰਿਵਾਰ ਹੈ। ਰਹੀ ਗੱਲ ਲੋਕਾਂ ਨੂੰ ਗੈਂਗਸਟਰ ਰਾਹੀਂ ਧਮਕਾਉਣ ਦੀ, ਤਾਂ ਤਰਨਤਾਰਨ ਦਾ ਕੋਈ ਇੱਕ ਵਿਅਕਤੀ ਦੱਸੋ ਜਿਸ ਨੇ ਸਾਹਮਣੇ ਆ ਕੇ ਇਹ ਗੱਲ ਕਹੀ ਹੋਵੇ ਕਿ ਉਸ ਨੂੰ ਅਕਾਲੀ ਦਲ ਵੱਲੋਂ ਧਮਕੀ ਆਈ ਹੈ। ਇਹ ਸਭ ਕੋਰਾ ਝੂਠ ਹੈ ਤੇ ਵਿਰੋਧੀ ਧਿਰ ਦਾ ਡਰ ਹੈ। ਅੱਜ ਜਿਹੜਾ ਰਾਜਾ ਵੜਿੰਗ ਬੋਲ ਰਿਹਾ, ਉਸ ਨੂੰ ਤਾਂ ਪਤਾ ਹੀ ਨਹੀਂ ਕਿ ਉਸਨੇ ਸਵੇਰੇ ਕੀ ਬਿਆਨ ਦਿੱਤਾ ਤੇ ਸ਼ਾਮ ਨੂੰ ਕੀ ਬੋਲਣਾ ਹੈ। ਇਹ ਘਬਰਾਏ ਹੋਏ ਨੇ। ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਿਹਾ ਜਾ ਰਿਹਾ। ਰਾਜਾ ਵੜਿੰਗ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਨੂੰ ਆਪਣੀ ਮਾਂ ਕਹਿੰਦਾ। ਜਿਸ ਪਰਿਵਾਰ ਨੇ ਸ਼੍ਰੀ ਦਰਬਾਰ ਸਾਹਿਬ ਦੀ ਰੱਖਿਆ ਲਈ ਸਾਰਾ ਕੁਝ ਕੁਰਬਾਨ ਕਰ ਦਿੱਤਾ, ਉਸ ਨੂੰ ਗੈਂਗਸਟਰ ਦੱਸਦੇ ਨੇ। ਉਹ ਧਰਮੀ ਫੌਜੀ ਉੱਨੀ ਸੌ ਚੁਰਾਸੀ ਚ ਸ਼੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਵਾਲੀ ਲੜੀ ਲੜਾਈ ਵਿੱਚ ਕੁਰਬਾਨ ਹੋਇਆ ਸੀ। ਮੈਂ ਰਾਜਾ ਵੜਿੰਗ ਨੂੰ ਯਾਦ ਕਰਵਾ ਦੇਵਾਂ ਕਿ ਜਿੱਥੇ ਤੁਹਾਡੀ ਸਿਆਸੀ ਮਾਂ ਨੇ ਹਮਲਾ ਕਰਵਾਇਆ ਸੀ, ਸਾਡਾ ਧਰਮੀ ਫੌਜੀ ਉੱਥੇ ਲੜਾਈ ਲੜ ਰਿਹਾ ਸੀ। ਇਸ ਮੌਕੇ ਜਦ ਬਾਦਲ ਤੋਂ ਪੁੱਛਿਆ ਗਿਆ ਕਿ ਹਰਮੀਤ ਸੰਧੂ ਕਹਿੰਦੇ ਨੇ ਕਿ ਸੁਖਬੀਰ ਬਾਦਲ ਸਿਰਫ ਦੋ ਤਿੰਨ ਲੋਕਾਂ ਦੀ ਹੀ ਸੁਣਦੇ ਨੇ, ਇਸ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਸੀ, ਉਸ ਨੂੰ ਮੈਂ ਕਦੇ ਕਿਸੇ ਕੰਮ ਲਈ ਨਾ ਨਹੀਂ ਕਹੀ, ਉਸ ਨੂੰ ਅਜਿਹੀ ਗੱਲ ਕਹਿਣ ਵਿੱਚ ਸ਼ਰਮ ਆਉਣੀ ਚਾਹੀਦੀ ਹੈ। ਬਾਦਲ ਤੋਂ ਪੁੱਛਿਆ ਗਿਆ ਕਿ ਮੁੱਖ ਮੰਤਰੀ ਬਿਕਰਮ ਮਜੀਠੀਆ ਤੇ ਸਿੱਧੇ ਨਿਸ਼ਾਨੇ ਬਿੰਧਦੇ ਨੇ, ਉਸ ਬਾਰੇ ਕੀ ਕਹੋਗੇ? ਉਹਨਾਂ ਜਵਾਬ ਦਿੰਦਿਆਂ ਕਿਹਾ ਕਿ ਬਾਦਲ ਨੇ ਕਿਹਾ ਕਿ ਉਹਨਾਂ ਦੇ ਮਨ ਵਿੱਚ ਇਹ ਹੈ ਕਿ ਪੂਰੀ ਜ਼ਿੰਦਗੀ ਮੈਂ ਹੀ ਮੁੱਖ ਮੰਤਰੀ ਰਹਿਣਾ ਹੈ। ਉਹ ਘਬਰਾਏ ਹੋਏ ਨੇ ਤੇ ਆਪਣੇ ਪੰਜਾਹ ਮਿੰਟਾਂ ਦੇ ਭਾਸ਼ਣ ਵਿੱਚ ਪੰਤਾਲੀ ਮਿੰਟ ਬਾਦਲ ਬਾਦਲ ਕਰੀ ਜਾਂਦੇ ਨੇ। ਬਾਕੀ ਪਾਰਟੀਆਂ ਵੀ ਸਭ ਤੋਂ ਵੱਧ ਸਾਡਾ ਨਾਂ ਲੈਂਦੀਆਂ ਨੇ। ਅਸੀਂ ਭਾਵੇਂ ਵਿਧਾਨ ਸਭਾ ਵਿੱਚ ਤਿੰਨ ਸੀਟਾਂ ਤੇ ਰਹਿ ਗਏ, ਪਰ ਫਿਰ ਵੀ ਇਹ ਸਾਡੇ ਤੋਂ ਡਰਦੇ ਨੇ। ਅਕਾਲੀ ਦਲ ਪੰਜਾਬ ਤੇ ਕੌਮ ਦੀ ਜਥੇਬੰਦੀ ਹੈ, ਇਸ ਨੂੰ ਤੁਸੀਂ ਕਦੇ ਵੀ ਖਤਮ ਨਹੀਂ ਕਰ ਸਕਦੇ। ਅਕਾਲੀ ਦਲ ਥੋੜੇ ਸਮੇਂ ਲਈ ਪਿੱਛੇ ਜ਼ਰੂਰ ਹੋਇਆ, ਪਰ ਹੁਣ ਤੂਫਾਨ ਵਾਂਗ ਅੱਗੇ ਆ ਰਿਹਾ ਹੈ। ਅਕਾਲੀ ਦਲ ਗੁਰੂ ਦੀ ਫੌਜ ਹੈ ਤੇ ਗੁਰੂ ਦੀ ਫੌਜ ਨੂੰ ਕਦੇ ਵੀ ਕੋਈ ਖਤਮ ਨਹੀਂ ਕਰ ਸਕਦਾ। ਅੱਗੇ ਉਹਨਾਂ ਤੋਂ ਪੁੱਛਿਆ ਕਿ ਤੁਹਾਡੇ ਕਰੀਬੀ ਤੁਹਾਨੂੰ ਛੱਡ ਕੇ ਕਿਉਂ ਜਾ ਰਹੇ ਨੇ? ਉਹ ਕਹਿੰਦੇ ਨੇ ਕਿ ਇਹ ਵੀ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਜਿਹੜੇ ਲੋਕਾਂ ਕਰਕੇ ਅਕਾਲੀ ਦਲ ਦਾ ਨੁਕਸਾਨ ਹੋਇਆ, ਰੱਬ ਆਪੇ ਹੀ ਉਹਨਾਂ ਨੂੰ ਬਾਹਰ ਭੇਜੀ ਜਾਂਦਾ। ਜੋ ਕੰਮ ਮੈਂ ਨਹੀਂ ਕਰ ਸਕਦਾ ਸੀ, ਰੱਬ ਹੀ ਕਰੀ ਜਾਂਦਾ। ਜਦੋਂ ਦੇ ਉਹ ਲੋਕ ਗਏ ਨੇ, ਅਕਾਲੀ ਦਲ ਮਜ਼ਬੂਤ ਹੋਣ ਲੱਗਿਆ। ਉਹਨਾਂ ਲੋਕਾਂ ਦੀ ਸ਼ਾਖ ਮਾੜੀ ਸੀ ਤੇ ਹੁਣ ਜਿਹੜੀਆਂ ਵੀ ਪਾਰਟੀਆਂ ਵਿੱਚ ਜਾਣਗੇ, ਉਹਨਾਂ ਪਾਰਟੀਆਂ ਨੂੰ ਖਤਮ ਕਰ ਦੇਣਗੇ। ਬਾਦਲ ਨੇ ਉਸ ਸਵਾਲ ਦਾ ਵੀ ਜਵਾਬ ਦਿੱਤਾ ਜਿਸ ਵਿੱਚ ਲੋਕ ਕਹਿੰਦੇ ਨੇ ਕਿ ਬਾਦਲ ਸਿਰਫ ਕਾਰੋਬਾਰੀ ਨੇ ਜੋ ਸੱਤਾ ਦਾ ਫਾਇਦਾ ਲੈਂਦੇ ਨੇ। ਉਹਨਾਂ ਕਿਹਾ ਕਿ ਮੈਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦਾ, ਇਹੀ ਮੇਰਾ ਸਿਧਾਂਤ ਹੈ। ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਜ਼ੋਰ ਲਗਾਇਆ, ਪਰ ਇੱਕ ਵੀ ਚੀਜ਼ ਸਾਡੇ ਖਿਲਾਫ ਨਹੀਂ ਲੱਭ ਸਕਿਆ। ਭਗਵੰਤ ਮਾਨ ਵੀ ਪਹਿਲਾਂ ਬੱਸਾਂ ਤੇ ਸੁੱਖ ਵਿਲਾਸ ਬੰਦ ਕਰਨ ਦੀਆਂ ਗੱਲਾਂ ਕਰਦੇ ਸੀ, ਪਰ ਚਾਰ ਸਾਲ ਵਿੱਚ ਬੰਦ ਕਿਉਂ ਨਹੀਂ ਕਰ ਸਕਿਆ? ਸਾਡੀ ਹਰ ਚੀਜ਼ ਕਾਨੂੰਨ ਮੁਤਾਬਕ ਹੈ ਤੇ ਅਸੀਂ ਕਦੇ ਵੀ ਆਪਣੀ ਸਰਕਾਰ ਹੋਣ ਦਾ ਫਾਇਦਾ ਨਹੀਂ ਚੁੱਕਿਆ। ਮੇਰੇ ਚੈਨਲ ਪੀਟੀਸੀ ਨੇ ਕਦੇ ਵੀ ਸਰਕਾਰੀ ਇਸ਼ਤਿਹਾਰ ਲਈ ਇੱਕ ਵੀ ਪੈਸਾ ਨਹੀਂ ਲਿਆ, ਸਗੋਂ ਕਰੋੜਾਂ ਦੇ ਇਸ਼ਤਿਹਾਰ ਮੁਫਤ ਵਿੱਚ ਚਲਾਏ। ਇਹਨਾਂ ਨੇ ਸੁੱਖ ਵਿਲਾਸ ਤੇ ਬੱਸਾਂ ਖਿਲਾਫ ਬਹੁਤ ਕੁਝ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਹੱਥ ਕੁਝ ਵੀ ਨਹੀਂ ਲੱਗਿਆ। ਮੈਂ ਮੁੱਖ ਮੰਤਰੀ ਨੂੰ ਚੁਣੌਤੀ ਦਿੰਦਾ ਕਿ ਮੇਰੇ ਕਿਸੇ ਵੀ ਕਾਰੋਬਾਰ ਦਾ ਉਹ ਕੁਝ ਨਹੀਂ ਵਿਗਾੜ ਸਕਦੇ। ਹਰਮੀਤ ਸੰਧੂ ਬਾਰੇ ਬੋਲਦਿਆਂ ਬਾਦਲ ਨੇ ਕਿਹਾ ਕਿ ਜੋ ਹਰਮੀਤ ਸੰਧੂ ਨੇ ਆਪਣਾ ਅਕਸ ਬਣਾ ਲਿਆ ਕਿ ਉਹ ਅੱਜ ਕਿਤੇ ਹੋਰ ਤੇ ਕੱਲ ਕਿਤੇ ਹੋਰ, ਇਹੋ ਜਿਹੇ ਲੋਕਾਂ ਦਾ ਕੋਈ ਭਵਿੱਖ ਨਹੀਂ ਹੁੰਦਾ। ਉਸਨੇ ਇਹ ਚੋਣ ਵੀ ਹਾਰ ਜਾਣੀ ਹੈ। ਇਹ ਗਿਆ ਵੀ ਉਸ ਪਾਰਟੀ ਵਿੱਚ ਹੈ ਜੋ ਖਤਮ ਹੋ ਚੁੱਕੀ ਹੈ। ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੇ ਨੇ, ਅਗਲੇ ਛੇ ਮਹੀਨਿਆਂ ਵਿੱਚ ਕਿਸੇ ਨੇ ਨਹੀਂ ਰਹਿਣਾ। ਇਹਨਾਂ ਦੇ ਵਿਧਾਇਕਾਂ ਦਾ ਅਕਸ ਇੰਨਾ ਖਰਾਬ ਹੈ ਕਿ ਕਿਸੇ ਪਾਰਟੀ ਨੇ ਉਹਨਾਂ ਨੂੰ ਆਪਣੇ ਵਿੱਚ ਸ਼ਾਮਿਲ ਨਹੀਂ ਕਰਨਾ। ਹੁਣ ਵੀ ਬਹੁਤ ਸਾਰੇ ਵਿਧਾਇਕ ਮੈਨੂੰ ਅਕਾਲੀ ਦਲ ਵਿੱਚ ਆਉਣ ਦੀ ਪੇਸ਼ਕਸ਼ ਕਰਦੇ ਨੇ, ਪਰ ਮੈਂ ਸਾਫ਼ ਇਨਕਾਰ ਕਰ ਦਿੰਦਾ। ਬੀਜੇਪੀ ਬਾਰੇ ਬੋਲਦਿਆਂ ਉਹਨੇ ਕਿਹਾ ਕਿ ਹਰ ਪਾਰਟੀ ਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦਾ ਹੱਕ ਹੈ। ਪੰਜਾਬ ਵਿੱਚ ਬੀਜੇਪੀ ਦਾ ਇਕੱਲਿਆਂ ਕੋਈ ਭਵਿੱਖ ਨਹੀਂ। ਵਾਰਿਸ ਪੰਜਾਬ ਬਾਰੇ ਬੋਲਦਿਆਂ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਚੋਣ ਲੜਨ ਦਾ ਪੂਰਾ ਹੱਕ ਹੈ, ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤਜਰਬਿਆਂ ਕਾਰਨ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਹੈ। ਜਿਹੜਾ ਸੂਬਾ ਇੱਕ ਨੰਬਰ ਤੇ ਸੀ, ਅੱਜ ਉੱਨੀਵੇਂ ਨੰਬਰ ਤੇ ਜਾ ਪਹੁੰਚਿਆ ਹੈ। ਇੱਕੋ ਇੱਕ ਪਾਰਟੀ ਹੈ ਜਿਸ ਨੇ ਪੰਜਾਬ ਲਈ ਸਭ ਕੁਝ ਕੁਰਬਾਨ ਕੀਤਾ। ਪੰਜਾਬ ਦਾ ਹੁਣ ਤੱਕ ਦਾ ਸਾਰਾ ਵਿਕਾਸ ਅਕਾਲੀ ਦਲ ਦੇ ਸਮੇਂ ਵਿੱਚ ਹੋਇਆ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਦਾ ਪਿਤਾ ਪੰਜਾਬ ਦਾ ਸਭ ਤੋਂ ਵੱਡਾ ਨਸ਼ਾ ਸਮਗਲਰ ਸੀ। ਉਸ ਦੀ ਮੌਤ ਵੀ ਜੇਲ੍ਹ ਵਿੱਚ ਹੋਈ ਸੀ। ਉਹ ਪ੍ਰਤਾਪ ਸਿੰਘ ਬਾਜਵਾ ਦੇ ਹੀ ਭਾਈਚਾਰੇ ਤੋਂ ਸੀ। ਐਸਜੀਪੀਸੀ ਚੋਣਾਂ ਬਾਰੇ ਬੋਲਦੇ ਉਹਨਾਂ ਕਿਹਾ ਕਿ ਚੋਣ ਨਤੀਜੇ ਸਿੱਧਾ ਤੇ ਸਪਸ਼ਟ ਸੁਨੇਹਾ ਹੈ ਕਿ ਪੰਜਾਬ ਦੇ ਲੋਕ ਸਿਰਫ ਇੱਕੋ ਇੱਕ ਪਾਰਟੀ ਅਕਾਲੀ ਦਲ ਨੂੰ ਮੰਨਦੇ ਨੇ, ਜਿਸ ਦੀ ਉਮਰ ਇੱਕ ਸੌ ਪੰਜ ਸਾਲ ਹੋ ਗਈ ਹੈ। ਐਸਜੀਪੀਸੀ ਦੇ ਕਈ ਮੈਂਬਰ ਆਮ ਆਦਮੀ ਪਾਰਟੀ, ਕਾਂਗਰਸ ਤੇ ਪੁਨਰ ਸੁਰਜੀਤ ਤੇ ਨਵਾਂ ਚੁੱਲ੍ਹਾ ਦਲ ਵਿੱਚ ਚਲੇ ਗਏ। ਇਹ ਸਾਰੇ ਅਕਾਲੀ ਦਲ ਦੇ ਖਿਲਾਫ ਇਕਜੁੱਟ ਨੇ, ਫਿਰ ਵੀ ਅਠਾਰਾਂ ਵੋਟਾਂ ਹੀ ਪਈਆਂ ਤੇ ਅਗਲੀ ਵਾਰ ਸੱਤ ਅੱਠ ਹੀ ਰਹਿ ਜਾਣੀਆਂ ਨੇ। ਜਿੰਨੇ ਵੀ ਨਵੇਂ ਅਕਾਲੀ ਦਲ ਬਣਨਗੇ, ਸਾਰੇ ਹੀ ਨਕਾਰੇ ਜਾਣਗੇ। ਇਤਿਹਾਸ ਵਿੱਚ ਜਿੰਨੇ ਵੀ ਅਕਾਲੀ ਦਲ ਬਣੇ, ਸਾਰੇ ਹੀ ਖਤਮ ਹੋ ਗਏ।